ਅਸੀਂ ਇਸ ਵਕਤ ਬਠਿੰਡਾ ਦੀ ਧੋਬੀਆਣਾ ਬਸਤੀ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਮਾਮੂਲੀ ਝੜਪ ਨੂੰ ਲੈ ਕੇ ਇੱਕ ਨੌਜਵਾਨ ਦਾ ਕਤਲ ਹੋ ਗਿਆ। ਦੀਵਾਲੀ ਵਾਲੇ ਦਿਨ ਇੱਕ ਪਟਾਕੇ ਚਲਾਉਣ ਦੀ ਬਹਿਸਬਾਜ਼ੀ ਨੂੰ ਲੈ ਕੇ ਇੱਕ ਬਹਿਸ ਹੋਈ ਤੇ ਉਸ ਤੋਂ ਬਾਅਦ ਰੰਜਿਸ਼ ਦੇ ਵਿੱਚ ਕੱਲ ਇਸ ਮ੍ਰਿਤਕ ਨੌਜਵਾਨ ਨੂੰ ਜਿਹੜਾ ਹੈ ਘੇਰ ਲਿਆ, ਤੇਜ਼ਧਾਰ ਹਥਿਆਰਾਂ ਨਾਲ ਲੈ ਕੇ ਉਹਨੇ ਕੁੱਟਮਾਰ ਕੀਤੀ ਤੇ ਹਥਿਆਰਾਂ ਨਾਲ ਖੂਨੋ ਖੂਨ ਕਰਤਾ। ਜਦੋਂ ਇਲਾਜ ਲਈ ਉਹਨੂੰ ਹਸਪਤਾਲ ਲਿਜਾਇਆ ਗਿਆ ਜਤਿੰਦਰ ਨਾਮ ਦੇ ਇਸ ਲੜਕੇ ਨੂੰ, ਤਾਂ ਉੱਥੇ ਦ- ਇਲਾਜ ਦੇ ਦੌਰਾਨ ਅ, ਜਤਿੰਦਰ ਕੁਮਾਰ, ਜਿਹੜਾ ਕਿ ਛੱਬੀ ਸਾਲ ਦਾ ਸੀ, ਉਹਦੀ ਮੌਤ ਹੋ ਗਈ। ਸੋ ਇਸ ਗੱਲ ਨੂੰ ਅਠਾਰਾਂ ਘੰਟੇ ਬੀਤ ਚੁੱਕੇ ਹੈ ਤੇ ਹਜੇ ਤੱਕ ਅ, ਜਿਹੜਾ ਦੋਸ਼ੀ ਆ ਉਹ ਫਰਾਰ ਹੈ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਜਿਹੜੇ ਆ ਜਗ੍ਹਾ ਜਗ੍ਹਾ ਤੇ ਰੇਡ ਕਰ ਰਹੇ ਹਾਂ, ਤਲਾਸ਼ ਕਰ ਰਹੇ ਹਾਂ, ਜਲਦੀ ਹੀ ਅਸੀਂ ਫੜ ਲਾਂਗੇ। ਦੂਜੇ ਪਾਸੇ ਪਰਿਵਾਰ ਵਾਲੇ ਤੇ ਲੋਕ ਜਿਹੜੇ ਬਸਤੀ ਵਾਲੇ ਆ, ਉਹ ਕਹਿੰਦੇ ਆ ਕਿ ਅ, ਜ- ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤੇ ਧਰਨਾ ਜਿਹੜਾ ਹੈਗਾ ਇੱਥੇ ਇਸੇ ਤਰ੍ਹਾਂ ਲੱਗਿਆ ਰਹੂਗਾ।
ਮੈਂ ਬੋਲਦੀ ਆ। ਹਜੇ ਵੀ ਸਾਡੇ ਚਿੱਟਾ ਨਹੀਂ ਹਟਦਾ। ਮੇਰਾ ਗਾਡਰ ਵਰਗਾ ਪੁੱਤ ਸੀ ਜਿਹੜਾ ਹਜੇ ਬਾਈ ਦਿਨ ਹੋਏ ਆ ਮੁੱਕੇ ਨੂੰ।
ਅੱਛਾ, ਜਿਹੜਾ ਇਹ ਇਹ ਜਿਹੜੀ ਵਾਰਦਾਤ ਹੋਈ ਹੈ ਕੱਲ, ਕਿੱਥੇ ਹੋਈ ਸੀਗੀ?
ਇਹ ਇੱਥੇ ਹੀ ਕਹਿੰਦੇ ਆ, ਸਾਨੂੰ ਤਾਂ ਪਤਾ ਨਹੀਂ। ਮੇਰਾ ਤਾਂ ਪੁੱਤ ਮੁੱਕਿਆ ਸੀ ਤਾਂ ਬਾਹਰ ਨਹੀਂ ਨਿਕਲਦੇ। ਸੁਣੀਆਂ ਸੁਣਾਈਆਂ ਗੱਲਾਂ ਅਸੀਂ ਕਰਦੇ ਆ ਵੀ ਇੱਥੇ ਹੀ ਹੋਈ ਆ ਕਿਸ ਤਰ੍ਹਾਂ ਕੋਲੇ।
ਭਰੇ ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਦੇ ਵਿੱਚ।
ਇੱਥੇ ਹੀ ਭਰੇ ਬਾਜ਼ਾਰ 'ਚ ਹੀ ਹੋਈ ਆ। ਅੱਜ ਇੱਥੇ ਖੜੇ ਆ ਆਪਾਂ, ਇੱਥੇ ਹੀ ਹੋਈ ਆ।
ਕੀ ਪੁਲਿਸ ਇਹਨਾਂ ਨੂੰ ਦਿਖਦਾ ਨਹੀਂ?
ਕਿਉਂ ਨਹੀਂ ਇਹਨਾਂ ਦੀਆਂ ਗ੍ਰਿਫਤਾਰੀਆਂ ਕਿਉਂ ਨਹੀਂ ਪੈਂਦੀਆਂ?
ਪੁਲਿਸ ਦਾ ਪੁਲਿਸ ਦਾ ਇੱਥੇ ਹੀ ਹੈ ਬੈਰੀਕੇਡ।
ਕੋਈ ਕਿਸੇ ਦਾ ਬਾਹੋ ਨਹੀਂ ਕਰਦੇ। ਜਿਹਦਾ ਮਰ ਗਿਆ ਮਰ ਗਿਆ, ਜਿਹਦਾ ਗਲ ਗਿਆ ਗਲ ਗਿਆ।
ਇਹ ਮਕਾਨ ਵੀ
ਕੋਈ ਨਹੀਂ ਕਿਸੇ ਨੂੰ ਫੜਦੇ। ਅਗਲੇ ਕਹਿ ਦਿੰਦੇ ਆ ਤਾਂ ਫੁੱਦੂ ਪਰਚੇ ਆ।
ਪੁਲਿਸ ਦੇ ਕਿਰਦਾਰ ਨੂੰ ਕਿਵੇਂ ਵੇਖਦੇ ਹੋ?
ਅਸੀਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦੇ। ਅਗਲੇ ਕਹਿੰਦੇ ਨੇ ਉਹ ਤਾਂ ਫੁੱਦੂ ਪਰਚੇ ਆ, ਪੈਸੇ ਦੇ ਕੇ ਨਿਬੇੜ ਲਾਂਗੇ।
ਬਾਈ ਜੀ, ਸਾਡੇ ਘਰੇ ਵੜ ਜਾਣਗੇ ਜੇ ਨਾ ਲੈਣਗੇ, ਨਾ ਲੈਣਗੇ ਇਹਨਾਂ ਦੇ ਘਰੇ ਵੜ ਜਾਣਗੇ,
ਪੈਸੇ ਨਾਲ ਨਿਬੜਨਾ, ਸਾਡੇ ਤਾਂ ਨਿਬੜ ਜੂਗਾ।
ਪੁਲਿਸ ਪੈਸੇ ਲੈਂਦੀ ਹੈ?
ਨਾ ਤਾਂ ਨਹੀਂ ਲੈਂਦੇ ਇਹ।
ਅਸੀਂ ਪੁਲਿਸ ਦਾ ਨਾਂ ਨਹੀਂ ਲੈਂਦੇ। ਸਾਨੂੰ ਕੀ ਪਤਾ ਜਿਨ੍ਹਾਂ ਦੇ ਮਰ ਜਾਂਦੇ ਉਹਨਾਂ ਨੂੰ ਦਿੰਦੇ ਆ ਕਿ ਕਿਹਨੂੰ ਦਿੰਦੇ ਆ, ਕਿਹਨੂੰ ਨਹੀਂ ਦਿੰਦੇ। ਅਸੀਂ ਨਹੀਂ ਕਿਸੇ ਦਾ ਨਾਂ ਲੈ।
ਮੰਤਰੀ, ਤੁਸੀਂ ਇੰਨੇ ਦਿਨ ਧਰਨਾ ਵੀ ਲਾਇਆ ਸੀਗਾ, ਕੀ ਬਣਿਆ?
ਬੜਾ ਲਾਇਆ, ਬਹੁਤ ਲਾਇਆ। ਮੇਰੇ ਤਾਂ ਆਪਦਾ ਪੁੱਤ ਖੁੱਸ ਗਿਆ, ਬਾਈ ਦਿਨ ਹੋ ਗਏ।
ਮੇਨ ਮੁੱਦੇ ਤੇ ਆਇਆ।
ਧਰਨੇ ਤੋਂ ਬਾਅਦ ਹੋਇਆ ਇਹ ਕੰਮ?
ਆ ਮੇਰੇ ਪੁੱਤ ਨੂੰ ਤਾਂ ਬਾਈ ਦਿਨ ਹੀ ਹੋਇਆ ਹਜੇ, ਜਿਨ੍ਹਾਂ ਦੀ ਖਾਤਰ ਅਸੀਂ ਧਰਨੇ ਲਾਉਂਦੀਆਂ ਸੀ।
ਵਿਆਹ ਸੀਗਾ? ਵਿਆਹ ਵਿਆਹ ਸੀ?
ਵਿਆਹ ਸੀਗਾ।
ਵਿਆਹ ਸੀ, ਪੰਜ ਕੁੜੀਆਂ ਉਹਦੇ, ਪੰਜ ਕੁੜੀਆਂ ਉਹਦੇ।
ਇੱਥੇ ਤਾਂ ਕਹਿੰਦੇ ਮਕਾਨ ਵੀ ਢਾਏ ਆ ਨਸ਼ੇ ਵਾਲਿਆਂ ਨੇ।
ਤੇ ਮਕਾਨ ਢਾਹਿਆਂ ਤੋਂ ਨਸ਼ਾ ਹਟ ਗਿਆ ਕੋਈ? ਇਹ ਮਕਾਨ ਢਾਉਣ ਦੀ ਫਾਰਮੈਲਿਟੀ ਆ ਸਰਕਾਰ ਦੀ। ਸਰਕਾਰ ਫਾਰਮੈਲਟੀਆਂ ਪੂਰੀਆਂ ਕਰਦੀ ਆ ਆਪਦੀਆਂ। ਮਕਾਨ ਢਾਹ ਕੇ ਚਿੱਟਾ ਬੰਦ ਹੋ ਗਿਆ, ਅਗਲੀਆਂ ਤੰਬੂਆਂ 'ਚ ਬਹਿ ਬਹਿ ਵੇਚੀ ਜਾਂਦੀਆਂ, ਝੁੱਗੀਆਂ 'ਚ ਬਹਿ ਬਹਿ ਵੇਚੀ ਜਾਂਦੀਆਂ, ਕਿੱਕਰਾਂ 'ਚ ਬਹਿ ਬਹਿ ਵੇਚੀ ਜਾਂਦੀਆਂ।
ਕੀ ਕਰਨਾ ਚਾਹੀਦਾ ਹੈ?
ਫਿਰ ਹਟ ਗਏ ਘਰ ਢਾਹਿਆਂ ਤੋਂ।
ਕੀ ਕੀ ਹੋਣਾ ਕੀ ਕੀ ਹੋਣਾ ਚਾਹੀਦਾ?
ਕੀ ਕਰਨਾ ਚਾਹੀਦਾ ਹੈ?
ਇਹ ਘਰ ਢਾਉਣ ਦਾ ਤਾਂ ਇਹਨਾਂ ਦਾ ਪਲੇਨ ਆ ਸਰਕਾਰ ਦਾ, ਪੁੱਡਾ ਦਾ ਪਲੇਨ ਆ ਇਹ ਵੀ ਪੁੱਡਾ ਵਾਲੇ ਵਜ੍ਹਾ ਨਾਲ ਬਹਾਨੇ ਨਾਲ ਖਾਲੀ ਕਰਾਉਂਦੇ ਆ ਮਕਾਨ।
ਚਾਹੀਦੀ। ਸਰਕਾਰ ਕੀ ਕਹਿੰਦੀ ਹੈ? ਚਿੱਟਾ ਵੇਚੋ ਓਏ। ਤੁਹਾਨੂੰ ਸਰਕਾਰ ਨਹੀਂ ਆਣੀ ਚਾਹੀਦੀ।
ਹੈ
ਸਰਕਾਰ ਕੀ ਕਹਿੰਦੀ ਹੈ? ਚਿੱਟਾ ਵੇਚੋ। ਮੂੰਹ ਕਾਲਾ ਤੁਸੀਂ ਆਪ ਕਰਾਉਂਦੇ ਹੋ ਹੈਂ?
ਨਹੀਂ, ਇਹ ਇਹ ਸਰਕਾਰ ਦੀਆਂ ਨਾ ਬੇਈਮਾਨੀਆਂ ਵੀ ਜਿਹੜਾ ਸਾਡੇ ਲੋਕ ਗਰੀਬ ਜਨਤਾ ਬੈਠੇ ਆ, ਇਹ ਚਿੱਟੇ ਦਾ ਬਹਾਨਾ ਲਾ ਕੇ ਮਕਾਨ ਖਾਲੀ ਕਰਾ ਰਹੇ ਨੇ।
ਸਰਕਾਰ ਕੋਈ ਨਹੀਂ, ਇਹ ਲੋਕਾਂ ਨੇ ਲੋਕਾਂ ਨੇ ਬੇਸ਼ਰਮਾਈ ਧਾਰ ਰੱਖੀ ਹੈ। ਲੋਕਾਂ ਨੇ ਚਿੱਟਾ ਘਰ ਢਾਹ ਗਏ ਨੇ, ਭਾਵੇਂ ਬਾਹਰ ਮੰਜੇ ਢਾਹ ਕੇ ਵੇਚੀ ਜਾਂਦੀਆਂ ਨੇ, ਨਹੀਂ ਹਟਦੇ, ਚਿੱਟਾ ਨਹੀਂ ਹਟਿਆ।
ਕੀ ਪਤਾ ਨਹੀਂ ਪੁਲਿਸ ਨੂੰ ਵੀ ਕਿੱਥੇ ਕਿੱਥੇ ਚਿੱਟਾ ਵਿਕਦਾ, ਸਭ ਪਤਾ, ਸਭ ਪਤਾ ਵੀ ਕਿੱਥੇ ਕਿੱਥੇ ਵਿਕਦਾ।
ਮੇਰੀ ਗੱਲ ਸੁਣੋ, ਕਿੰਨੇ ਪਰਚੇ ਨੇ? ਇੱਕ ਮਿੰਟ, ਕਿੰਨੇ ਪਰਚੇ ਨੇ? ਉਹਨਾਂ ਦੇ ਘਰ ਨਹੀਂ ਢਾਏ ਅਜੇ, ਉਹਨਾਂ ਦੇ ਕਿਉਂ ਨਹੀਂ ਢਾਏ?
ਅਗਲੇ ਕਹਿੰਦੇ ਫੁੱਦੂ ਪਰਚੇ ਆ, ਅਸੀਂ ਤਾਂ ਨਿਮੇੜ ਦਾਂਗੇ।
ਹੋਰ ਵੀ ਪਰਚੇ ਹੈਗੇ। ਮੇਰੀ ਗੱਲ, ਚਿੱਟੇ ਤੇ ਜਿਨ੍ਹਾਂ ਦੇ ਪਰਚੇ ਹੈਗੇ ਉਹਨਾਂ ਦੇ ਘਰ ਕਿਉਂ ਨਹੀਂ ਢਾਏ?
ਬੰਦੇ ਮਰ ਗਏ, ਬੰਦੇ ਮਰਿਆਂ ਨੂੰ ਫੁੱਦੂ ਪਰਚੇ ਦੱਸਦੇ ਆ ਅਗਲੇ।
ਉਹਨਾਂ ਦੇ ਘਰ ਵੀ ਢਾਉਣ। ਇਹ ਤਾਂ ਦਿਖਾਵੇ ਵਾਸਤੇ ਦੋ ਚਾਰ ਘਰ ਢਾਹ ਤੇ ਬਸ ਮਾਰ ਮੇਰੀ ਕਰ ਲਈ। ਆਹ ਗੱਲ ਹੈ।
ਸਾਡੇ ਪੁੱਤ ਮਰ ਗਏ, ਸਾਡੇ ਕਾਲਜੇ
ਪਰਚੇ
ਇਹ ਸਰਕਾਰ ਤੇ ਦੋਸ਼ ਲਾ ਰਹੇ ਨੇ, ਸਰਕਾਰ ਤੇ ਦੋਸ਼ ਲਾ ਰਹੇ ਨੇ।
ਧੋਂਦੇ ਪਏ ਆ।
ਦੇਖੋ ਜੀ, ਸਰਕਾਰ ਤੇ ਰੋਸ ਹੈ, ਅਗਲੇ ਨੂੰ ਦੋਸ਼ ਲਾ ਰਹੇ ਨੇ। ਅਗਲੇ ਦਾ ਬੱਚਾ ਮਰਿਆ ਹੈ। ਇਨਸਾਫ ਮੰਗਣਗੇ, ਸਰਕਾਰ ਤੋਂ ਹੀ ਮੰਗਣਗੇ, ਹੋਰ ਕੀ ਤੋਂ ਮੰਗਣਗੇ? ਸਰਕਾਰ ਹੀ ਇਨਸਾਫਾਂ ਦਿਵਾਉਂਦੀ ਹੁੰਦੀ ਹੈ, ਨਾ ਕਿ ਆਹ ਗਲੀ ਗੁਆਂਢ। ਗਲੀ ਗੁਆਂਢ ਮਦਦ ਵਾਸਤੇ ਨਾਲ ਬੈਠਾ ਹੋਇਆ।
ਇਹ ਅਟੈਕ ਕਾਹਦੇ ਨਾਲ ਕੀਤਾ ਇਹਨਾਂ ਨੇ?
ਇਹ ਕਿਰਪਾਨਾਂ ਤਲਵਾਰਾਂ।
ਲੋਕਾਂ ਦਾ ਕਹਿਣਾ ਕਿ ਇਹ ਜਿਹੜਾ ਅਹ, ਇੱਥੇ ਨਸ਼ਾ ਵਿਕਦਾ ਹੈ, ਨਸ਼ਾ ਸਰਕਾਰ ਸਖਤੀ ਨਾਲ ਖਤਮ ਕਰੇ। ਹਾਲਾਂਕਿ ਇੱਥੇ ਜਿਹੜਾ ਕਾਰਵਾਈ ਹੋਈ ਹੈ, ਬੁਲਡੋਜ਼ਰ ਐਕਸ਼ਨ ਹੋਇਆ, ਕਈ ਘਰ ਜਿਹੜੇ ਹੈਗੇ ਆ ਨਸ਼ਾ ਵੇਚਣ ਵਾਲਿਆਂ ਦੇ ਉਹ ਢਾਏ ਗਏ ਆ, ਪਰ ਲੋਕ ਸਟਿਲ ਹਜੇ ਵੀ ਇਹ ਮੰਗ ਕਰ ਰਹੇ ਨੇ ਕਿ ਜਿਹੜਾ ਨਸ਼ਾ ਇੱਥੇ ਬੰਦ ਹੋਣਾ ਚਾਹੀਦਾ। ਪਰ ਫਿਲਹਾਲ ਜਿਹੜਾ ਹੈਗਾ ਮ੍ਰਿਤਕ ਨੌਜਵਾਨ ਆ, ਉਹਦਾ ਪਰਿਵਾਰ ਤੇ ਸਾਰੀ ਬਸਤੀ ਵਾਲੇ ਉਹ ਇੱਥੇ ਅਹ, ਧਰਨਾ ਲਗਾ ਕੇ ਬੈਠੇ ਆ। ਉਹ ਕਹਿੰਦੇ ਆ ਕਿ ਜਦੋਂ ਤੱਕ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ ਡੈੱਡ ਬੋਡੀ ਹੈ ਤੇ ਡੈੱਡ ਬੋਡੀ ਪਈ ਹੈ ਇਸ ਪਾਸੇ, ਤੇ ਡੈੱਡ ਬੋਡੀ ਉਦੋਂ ਤੱਕ ਅਸੀਂ ਇੱਥੇ ਰੱਖ ਕੇ ਸੰਸਕਾਰ ਨਹੀਂ ਕਰਦੇ ਉਦੋਂ ਤੱਕ ਅਸੀਂ, ਜਦੋਂ ਤੱਕ ਦੋਸ਼ੀ ਨਹੀਂ ਫੜੇ ਜਾਂਦੇ। ਇਸੇ ਤਰ੍ਹਾਂ ਇਹ ਇਹ ਪਿਤਾ ਹੈ ਮ੍ਰਿਤਕ ਨੌਜਵਾਨ ਆ, ਉਹਦੇ ਪਿਤਾ ਨੇ ਇਹ ਕਹਿੰਦਾ ਨੌਜਵਾਨ ਪੁੱਤ ਹੈ ਜਿਹੜਾ ਛੱਬੀ ਸਾਲਾਂ ਦਾ, ਉਹਦੀ ਬੇਰਹਿਮੀ ਨਾਲ ਉਹਦਾ ਕਤਲ ਕਰ ਦਿੱਤਾ ਗਿਆ ਤੇ ਅਠਾਰਾਂ ਘੰਟੇ ਤੋਂ ਬਾਅਦ ਵੀ ਹਜੇ ਗ੍ਰਿਫਤਾਰੀ ਨਹੀਂ ਹੋਈ, ਫਰਾਰ ਹੈ। ਤਾਂ ਤੇ ਪਰਿਵਾਰ ਦਾ ਇਹੀ ਕਹਿਣਾ, ਦੇਖੋ ਪਰਿਵਾਰ ਵਾਲੇ ਇੱਕ ਦੂਜੇ ਦੀ ਅੱਖਾਂ ਪੂੰਝ ਰਿਹਾ ਤਾਂ ਤੇ ਪੁਲਿਸ ਤੋਂ ਮੰਗ ਕਰ ਰਿਹਾ ਕਿ
ਮੁੰਡੇ ਦੀ ਭੈਣ
ਉਹ ਪਿਓ ਹੈ। ਤਾਂ ਇੱਕ ਦੂਜੇ ਦੀ ਅੱਖਾਂ ਪੂੰਝ ਰਿਹਾ ਪਰਿਵਾਰ ਵਾਲੇ ਤੇ ਮੰਗ ਕਰ ਰਿਹਾ ਕਿ ਸਰਕਾਰ ਤੋਂ ਕਿ ਅਠਾਰਾਂ ਘੰਟੇ ਬੀਤ ਗਏ, ਹਜੇ ਤੱਕ ਜਿਹੜਾ ਹੈਗਾ
ਇਹ ਪਰਿਵਾਰ ਜਿਹੜਾ ਹੈ ਦੇ ਵਸਨੀਕਾਂ ਦੇ ਨਾਲ ਹੈ, ਰੋਸ ਕਰ ਰਿਹਾ, ਡੈੱਡ ਬੋਡੀ ਰੱਖ ਕੇ ਜਿਹੜਾ ਹੈ ਆਪਣਾ ਬੈਠੇ ਨੇ ਇੱਥੇ।
ਦੋਸ਼ੀ ਜਿਹੜੇ ਦੋਸ਼ੀ ਉਹਨਾਂ ਨੂੰ ਫੜਿਆ ਜਾਵੇ, ਦੋਸ਼ੀਆਂ ਨੂੰ ਜਿਨ੍ਹਾਂ ਨੇ ਬੇਰਹਿਮੀ ਨਾਲ ਕਤਲ ਕੀਤਾ ਸਾਡੇ ਜਵਾਕ ਦਾ।
ਸ਼ਰੇਆਮ ਰਾਤ ਅੱਠ ਵਜੇ ਦੇ ਕਰੀਬ ਜੋ ਦੱਸਿਆ ਜਾ ਰਿਹਾ ਹੈ ਕਿ ਤਲਵਾਰਾਂ ਦੇ ਨਾਲ ਹਮਲਾ ਕਰਕੇ ਮੌਕੇ ਤੇ ਮੁੰਡੇ ਨੂੰ ਮਾਰਦਾ, ਦੂਜਾ ਜ਼ਖਮੀ ਦੱਸਿਆ ਜਾ ਰਿਹਾ ਹੈ।
ਤੇ ਬਹੁਤ ਹੀ ਮੰਦਭਾਗੀ ਘਟਨਾ ਹੈ।
ਪਰਿਵਾਰ ਜਿਹੜਾ
ਮੇਰਾ ਮਾਈਕ ਲਾ।
ਇਹ ਤੁਹਾਡਾ ਭਰਾ ਕਰਦਾ ਕੀ, ਉਹ ਕੰਮ ਕਰਦੇ ਸੀ?
ਇਹ ਜੀ ਜਿਹੜਾ ਜਿਹੜਾ ਉਹ ਦਾਖਲ ਹੈ, ਜਿਹੜਾ ਦਾਖਲ ਹੈ, ਵੱਡਾ ਭਰਾ ਜਿਹੜਾ ਜਿਹਦੀ ਡੈਥ ਹੋ ਗਈ ਹੈ, ਉਹ ਨੈਟ ਪਲੱਸ 'ਚ ਕੰਮ ਕਰਦਾ ਸੀਗਾ, ਨੈਟ ਪਲੱਸ 'ਚ ਬਿਲਿੰਗ ਦਾ ਕੰਮ ਕਰਦਾ ਸੀਗਾ ਜੀ। ਤੇ ਰਾਤ ਨੂੰ ਨਾ ਉਹ ਆ ਰਹੇ ਸੀ ਅੱਠ ਵਜੇ, ਅੱਠ ਵਜੇ ਆ ਰਹੇ ਸੀਗੇ, ਪਿ- ਪਿੱਛੋਂ ਨਾ ਵਾਰਦਾਤ ਕਰਕੇ, ਮਤਲਬ ਪਿੱਛੋਂ ਮੁੰਡੇ ਅੱਠ ਦਸ ਮੁੰਡੇ ਆਏ ਤੇ ਤਲਵਾਰਾਂ ਨਾਲ।
ਇਹ ਇਹ ਜਿਹੜੇ ਜਿਨ੍ਹਾਂ ਨੇ ਅਟੈਕ ਕੀਤਾ, ਇਹ ਕੌਣ ਨੇ? ਤੁਹਾਡੇ ਘਰ ਦੇ ਨੇੜੇ ਤੇੜੇ ਰਹਿੰਦੇ ਨੇ?
ਨੇੜੇ ਤੇੜੇ ਹੀ ਆ ਜੀ, ਅਗਲੀ ਗਲੀ 'ਚ ਰਹਿੰਦੇ ਆ।
ਤੇ ਪਹਿਲਾਂ ਕੋਈ ਤੂਤੂ ਮੈਂ ਮੈਂ ਹੋਈ ਸੀ? ਕੀ ਹੋਇਆ, ਕੀ ਕਿਸ ਗੱਲ ਤੋਂ?
ਹਾਂਜੀ ਹਾਂਜੀ, ਦੀਵਾਲੀ ਦੀਵਾਲੀ ਦੇ ਟਾਈਮ ਤੇ ਨਾ ਉਹਨੇ ਮੁੰਡੇ ਨੇ ਅਹ, ਮੇਰੇ ਭਰਾ ਦੇ ਨਾ, ਜਿਹੜਾ ਹੁਣ ਹਸਪਤਾਲ 'ਚ ਦਾਖਲ ਹੈ, ਉਹਦੇ ਉੱਤੇ ਨਾ ਬੰਬ ਸਿੱਟਿਆ ਸੀ ਜੀ ਚਲਾ ਕੇ। ਤੇ ਉਹ ਉਸ ਦੇ ਵਿਰੋਧ ਵਿੱਚ ਉਹਨੇ ਕਿਹਾ ਕਿ ਨਾ ਬਾਈ, ਤੂੰ ਨਾ ਬੰਬ ਚਲਾਨਾ, ਤੂੰ ਮੇਰੇ ਉੱਤੇ ਨਾ ਸਿੱਟ ਕੇ ਨਾ ਤੂੰ ਇੱਧਰ ਸਿੱਟ ਲਾ, ਹਨਾ, ਤੂੰ ਇੱਧਰ ਕਰਕੇ ਚਲਾ ਕੇ ਤੂੰ ਮਾਰ ਬੰਬ। ਕਹਿੰਦਾ ਨਹੀਂ, ਮੈਂ ਤਾਂ ਗੰਦੀ ਗਾਲ ਕੱਢੀ ਤੇ ਨਾਲੇ ਕਹਿੰਦਾ ਨਹੀਂ, ਮੈਂ ਤਾਂ ਤੇਰੇ ਉੱਤੇ ਮਾਰੂੰਗਾ, ਤੂੰ ਕੀ ਕਰ, ਤੂੰ ਮੇਰਾ ਕੀ ਕਰ ਲੇਗਾ। ਬਸ ਇਸੀ ਪਿੱਛੇ ਫਿਰ ਮੇਰੀ ਮੰਮਾ ਆ ਗਏ ਕਿ ਕੋਈ ਬੁਲਾ ਕੇ ਲੈ ਕੇ ਆ ਕਿ ਵੀ ਨਾ ਲੜਾਈ ਹੋ ਰਹੀ ਹੈ ਐਵੇਂ ਕਰਕੇ, ਬਸ ਤੂੰ ਤੂੰ ਮੈਂ ਨਾ ਹੋ ਰਹੀ ਹੈ। ਫਿਰ ਮੇਰੀ ਮੰਮਾ ਗਏ, ਫਿਰ ਉਹਨੂੰ ਮੰਮਾ ਨੂੰ ਦੇਖ ਕੇ ਫਿਰ ਉਹ ਇੰਨੀ ਗੰਦੀ ਗਾਲ ਕੱਢ ਕੇ ਗਈ ਕਿ ਤੇਰੀ ਮੰਮਾ ਵੀ ਮੇਰਾ ਕੀ ਮਤਲਬ ਕੀ ਉਹ ਕਰ ਲੈਣਗੇ, ਹਨਾ, ਗਾਲ ਕੱਢ ਲਈ। ਤੇ ਇਸੇ ਪਿੱਛੇ ਮੇਰੇ ਭਰਾ ਨੂੰ ਲੱਗਿਆ ਬਸ ਗੁੱਸਾ, ਜਿਵੇਂ ਮੈਂ ਤੁਹਾਨੂੰ ਗਾਲ ਕੱਢੂੰਗੀ, ਤੁਹਾਡੇ ਮਦਰ ਖੜੇ ਖੜੇ ਹੋਣਗੇ, ਤੁਸੀਂ ਤਾਂ ਵੀ ਤਾਂ ਐਕਸ਼ਨ ਲਓਗੇ ਨਾ। ਬਸ ਉਹਨੇ ਕੀ ਕੀਤਾ, ਬਸ ਇੱਕ ਥੱਪੜ ਮਾਰਿਆ, ਬਸ ਇੱਕ ਥੱਪੜ ਹੀ ਸੀ।
ਜਿਹਨੇ ਮਾਰਿਆ?
ਅੱਛਾ
ਜਿਹੜਾ ਹੁਣ ਦਾਖਲ ਹੈ।
ਅੱਛਾ ਜੀ, ਜਿਹਨੇ ਥੱਪੜ ਮਾਰਿਆ ਸੀ ਉਹ ਉਹ- ਉਹਦਾ ਕਤਲ ਹੋਇਆ ਹੈ ਜਾਂ ਜੀ ਦੂਜੇ ਦਾ ਹੋਇਆ ਹੈ?
ਹਾਂਜੀ ਹਾਂਜੀ, ਦੂਜੇ ਦਾ ਹੋਇਆ ਜਿਹਦਾ ਕੋਈ ਦੋਸ਼ ਨਹੀਂ ਸੀ।
ਇਹ ਇਕੱਠੇ ਸੀ, ਇਹ ਇਕੱਠੇ ਆ ਰਹੇ ਸੀ?
ਇਕੱਠੇ ਆ ਰਹੇ ਸੀ ਰੇੜੀ ਲੈ ਕੇ, ਹਾਂਜੀ, ਜੂਸ ਦੀ ਜੂਸ ਦਾ ਸ਼ਾਪ ਹੈ।
ਅੱਛਾ, ਲੁੱਟ ਵੀ ਹੋਈ ਹੈ ਕਹਿੰਦੇ, ਪ- ਪੈਸੇ ਪੂਸੇ ਵੀ ਕੱਟੇ ਗਏ।
ਹਾਂਜੀ ਹਾਂਜੀ, ਪੈਸੇ ਵੀ ਸਾਰੇ ਲੈ ਗਏ, ਫੋਨ ਫੋਨ ਸਾਰਾ ਲੈ ਗਏ ਜੀ, ਸਾਰਾ ਕੁਝ ਕਰਕੇ।
ਹੁਣ ਮੰਗ ਕੀ ਹੈ ਤੁਹਾਡੀ, ਕਿਉਂ ਬੈਠੇ ਹੋ?
ਮੰਗ ਇਹੀ ਹੈ ਜੀ ਕਿ ਬਸ ਸਾਨੂੰ ਇਨਸਾਫ ਦਿੱਤਾ ਜਾਏ, ਫਾਂਸੀ ਦੀ ਸਜ਼ਾ ਦੇ ਦਿਓ, ਨਹੀਂ ਤਾਂ ਦੋਸ਼ੀਆਂ ਨੂੰ ਸਾਡੇ ਹਵਾਲੇ ਕਰ ਦਿਓ।
ਤੁਹਾਡੇ
ਅੱਛਾ, ਇਹ ਦੱਸੋ ਕਿੰਨਾ
ਜਿਵੇਂ ਸਾਡੇ ਸ-
ਤੁਹਾਡੇ ਘਰ ਵਿੱਚ ਕਮਾਉਣ ਵਾਲੇ ਕਿਹੜੇ ਕਿਹੜੇ ਬੰਦੇ ਸੀ? ਇਹ ਜਿਹੜੇ ਕਿ ਕਮਾਉਂਦੇ ਸੀ?
ਇਹੀ ਕਮਾਉਂਦੇ ਸੀ ਜੀ, ਇਹੀ ਕਮਾਉਣ ਦਾ ਸਾਡਾ ਜਰੀਆ ਸੀ, ਉਹ ਹੀ ਖੋਹ ਲਿਆ ਜੀ।
ਵਿਆਹੇ ਸੀ? ਵਿਆਹੇ?
ਕਿੰਨੇ ਭੈਣ ਭਾਈ ਹੋ ਤੁਸੀਂ?
ਨਹੀਂ, ਮੈਂ ਇਕੱਲੀ ਭੈਣ ਆ ਜੀ, ਮੇਰੇ ਤਿੰਨ ਭਰਾ ਸੀਗੇ, ਦੋਨਾਂ ਨੂੰ ਤਾਂ।
ਅੱਛਾ, ਸਹੀ ਸਹੀ ਦੱਸਿਓ ਕਿੰਨਾ ਕੁ ਨਸ਼ਾ ਮਿਲਦਾ ਅ, ਵਿਕਦਾ ਇੱਥੇ?
ਬਹੁਤ ਜ਼ਿਆਦਾ ਨਸ਼ਾ ਵਿਕਦਾ ਹੈ ਜੀ, ਗਲੀ ਗਲੀ 'ਚ ਨਸ਼ਾ ਵਿਕਦਾ ਹੈ ਜੀ। ਤੁਸੀਂ ਚੈ- ਇੱਥੇ ਉਹ ਵੀ ਕਰਕੇ ਜਾਂਦੇ ਆ, ਢਾਹ ਕੇ ਵੀ ਜਾਂਦੇ ਆ ਘਰ, ਫਿਰ ਵੀ ਨਹੀਂ ਟਿਕਦੇ ਲੋਕ, ਫਿਰ ਵੀ ਨਸ਼ਾ ਵਿਕਦਾ ਹੈ, ਸ਼ਰੇਆਮ ਨਸ਼ਾ ਵਿਕਦਾ ਹੈ, ਕੋਈ ਨਹੀਂ ਪੁਲਿਸ ਕੁਝ ਕਾਰਵਾਈ ਨਹੀਂ ਕਰਦੀ ਇਸ।
ਇਹ ਲੋਕ ਜਿਹੜੇ ਆਏ ਆ ਤੁਹਾਡੇ ਨਾਲ, ਇਹ ਸਾਰੇ ਇਸ ਮਹੱਲੇ ਦੇ ਲੋਕ ਹੈ? ਇਹ ਲੋਕ ਆਏ ਨੇ ਸਾਰੇ ਤੁਹਾਡੇ ਇਸ ਮਹੱਲੇ ਦੇ ਲੋਕ ਨੇਗੇ?
ਹਾਂਜੀ, ਮਹੱਲੇ ਦੇ ਹੀ ਲੋਕ ਹੈ ਜੀ।
ਤੁਹਾਡੇ ਨਾਲ ਖੜੇ ਨੇ ਹੈ?
ਹਾਂਜੀ, ਨਾਲ ਖੜੇ ਆ, ਸਾਰੇ ਨਾਲ ਖੜੇ ਆ, ਹਾਂਜੀ।
ਜਿਨ੍ਹਾਂ ਨੇ ਅਟੈਕ ਕੀਤਾ ਹੈ, ਉਹ ਕੀ ਕਰਦੇ ਨੇ?
ਉਹ ਵੀ ਚਿੱਟੇ ਦਾ ਵਪਾਰੀ ਕਰੀ, ਉਹ ਵੀ ਚਿੱਟਾ ਵੇਚਦੇ ਆ ਜੀ, ਠੀਕ ਹੈ ਜੀ। ਤੇ ਅਸੀਂ ਲੁੱਟਾਂ ਖੋਹਾਂ ਕਰਦੇ ਆ ਲੋਕਾਂ ਤੋਂ ਰੋਜ਼।
ਪੁਲਿਸ ਪ੍ਰਸ਼ਾਸਨ ਨੂੰ ਪਤਾ ਹੈ ਗੱਲ?
ਪਤਾ ਹੈ ਜੀ ਇਹ ਗੱਲ, ਪਰ ਐਕਸ਼ਨ ਨਹੀਂ ਲੈਂਦੀ ਪੁਲਿਸ।
ਨਾਮ ਕੀ ਹੈ ਜਿਹੜੇ ਦੋ ਵਿਅਕਤੀ ਤੁਸੀਂ ਗੱਲ?
ਜਿਨ੍ਹਾਂ ਨੇ ਅਟੈਕ ਕੀਤਾ,
ਜਿੰਨਾ ਅਟੈਕ ਕੀਤਾ ਜੀ, ਗੁਰਮਨ ਤੇ ਅਹ, ਵਿਸਕੀ ਹੈ ਜੀ ਉਹਦਾ ਨਾਮ।
ਉਹਨਾਂ ਦੀ ਉਮਰ ਕਿੰਨੀ ਕੁ ਹੈ?
ਉਹਨਾਂ ਦੀ ਉਮਰ ਹੋਊਗੀ ਜੀ ਬਾਈ ਤੇਈ ਸਾਲ ਹੋਊਗੀ ਜੀ ਦੋਨਾਂ ਦੀ।
ਕੀ ਕੰਮ ਕੀ ਕਰਦੇ ਵੈਸੇ ਊਂ?
ਉਹ ਕੋਈ ਕੰਮ ਨਹੀਂ, ਬਸ ਚਿੱਟਾ ਚਿੱਟਾ ਵੇਚਣ ਦਾ ਕੰਮ ਕਰਦੇ ਆ ਤੇ ਲੁੱਟਾਂ ਖੋਹਾਂ ਕਰਦੇ ਆ ਤੇ ਲੋਕਾਂ ਦੇ ਸੱਟਾਂ ਮਾਰਦੇ ਆ, ਲੋਕਾਂ ਦੀ ਕਤਲ ਕਰਦੇ ਆ। ਹੁਣ ਪੱਚੀ ਗੱਜ ਵੀ ਕਾਫੀ ਮੁੰਡੇ।
ਕੀ ਕਹਿੰਦੀ ਹੈ ਪੁਲਿਸ ਨਾਲ ਗੱਲ ਹੋਈ ਹੈ? ਤੁਸੀਂ ਇੱਥੇ ਬੈਠੇ ਹੋ ਹੁਣ ਕੀ?
ਪੁਲਿਸ ਪੁਲਿਸ ਕਹਿ ਕਹਿ ਰਹੀ ਹੈ ਕਿ ਬਸ ਆਹ ਸਾਡੀ ਕਾਰਵਾਈ ਜਾਰੀ ਹੈ। ਕਦੋਂ ਤੱਕ ਜਾਰੀ ਹੈ? ਜਦੋਂ ਤੱਕ ਸਾਨੂੰ ਮਤਲਬ ਇੱਥੇ ਬੰਦਾ ਨਹੀਂ ਮਿਲੂਗਾ, ਅਸੀਂ ਧਰਨਾ ਨਹੀਂ ਹਟਾਣਾ ਸੀ।
ਦੂਜਾ ਭਰਾ ਕਿੱਥੇ ਦਾਖਲ ਹੈ, ਕੀ ਹਾਲਾਤ ਨੇ?
ਦੂਸਰਾ ਦੂਸਰਾ ਆਦੇਸ਼ ਆਦੇਸ਼ ਪੁੱਛੋ।
ਹਾਲਾਤ ਕੀ ਕੀ ਹਾਲਾਤ ਨੇ ਉਹਦੇ?
ਹਾਲਾਤ ਉਹਦੇ ਵੀ ਬਹੁਤ ਹੀ ਕ੍ਰਿਟੀਕਲ ਨੇ। ਉਹ ਵੀ ਆ ਸਾਰਾ ਵੱਡਿਆ ਹੋਇਆ, ਆ ਸਾਰਾ ਪਾੜਿਆ ਹੋਇਆ ਤਿੰਨ ਥਾਵਾਂ ਤੋਂ।